ਜਾ ਰਹੇ ਹਾਂ ਆਮ ਆਦਮੀ ਪਾਰਟੀ ਦੇ ਆਗੂ ਰਮਨ ਅਰੋੜਾ ਜੀ ਨਾਲ। ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਕੌਣ ਵੋਟਾਂ ਜਿੱਤੂਗਾ?
ਆਮ ਆਦਮੀ ਪਾਰਟੀ, ਹੋਰ ਕਿਹਨੇ ਜਿੱਤਣਾ?
ਜਿਵੇਂ ਕਿ ਚਰਨਜੀਤ ਸਿੰਘ ਚੰਨੀ ਦਾ ਬਹੁਤ ਜ਼ਿਆਦਾ ਇੱਥੇ ਰੁਝਾਨ ਦਿਖ ਰਿਹਾ ਆ, ਤੁਹਾਨੂੰ ਕੀ ਲੱਗਦਾ ਚਮਕੌਰ ਸਾਹਿਬ ਜਿਵੇਂ 122 ਕਿਲੋਮੀਟਰ ਦੂਰ ਆ, ਉਹ ਦੁਬਾਰਾ ਵਾਪਸ ਆਣਗੇ ਇੱਥੇ?
ਉਹ ਅੱਜ ਕਿੱਥੇ ਆ ਚੰਨੀ ਮਹਾਰਾਜ? ਅੱਜ ਵੀ ਤਾਂ ਉੱਥੇ ਹੀ ਆ ਰੋਪੜ ਹੀ। ਉਸ ਤੋਂ ਬਾਅਦ ਉਹ ਰੋਪੜ ਹੀ ਚੱਲ ਜਾਣਾ, ਟੈਨਸ਼ਨ ਲਓ ਤੁਸੀਂ।
ਜਿਵੇਂ ਸੁਸ਼ੀਲ ਕੁਮਾਰ ਰਿੰਕੂ ਨੇ ਪਿਛਲੇ ਸਮੇਂ ਵਿੱਚ ਆਪਣੀ ਪਾਰਟੀ ਬਦਲ ਲਈ, ਉਹਦਾ ਉਹਨਾਂ ਨੂੰ ਕਿੰਨਾ ਕੁ ਖਾਮਿਆਜ਼ਾ ਭੁਗਤਣਾ ਪਊਗਾ?
ਉਹਨੂੰ ਤੇ ਭਗਵੰਤ ਮਾਨ ਸਾਹਿਬ ਨੇ ਜਿਤਾਇਆ ਸੀ। ਅੱਜ ਉਹਦਾ ਜਿਹੜਾ ਵਹਿਮ ਆ, ਉਹ ਬਹੁਤ ਜਲਦੀ ਨਿਕਲ ਜੂਗਾ ਵੀ ਉਹ ਕਹਿ ਰਿਹਾ ਸੀ ਨਾ ਵੀ ਮੈਂ ਖੁਦ ਜਿੱਤਿਆ, ਉਹਨੂੰ ਪਤਾ ਲੱਗ ਜੂਗਾ ਵੀ ਤੂੰ ਜਿੱਤਿਆ ਨਹੀਂ ਸੀ, ਤੈਨੂੰ ਜਿਤਾਇਆ ਗਿਆ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਨੇ।
ਆਮ ਆਦਮੀ ਪਾਰਟੀ ਆਉਣ ਵਾਲੇ ਸਮੇਂ 'ਚ ਹੋਰ ਕੀ ਕੀ ਕਰੂਗੀ?
ਜੋ ਜੋ ਵਾਅਦੇ ਆਮ ਆਦਮੀ ਪਾਰਟੀ ਨੇ ਕੀਤੇ ਸੀ, ਉਹ ਤਕਰੀਬਨ ਅਸੀਂ ਪੂਰੇ ਕਰ ਚੁੱਕੇ ਹਾਂ। ਜਿਹੜਾ ਆਪਣੀਆਂ ਮਾਵਾਂ ਭੈਣਾਂ ਦਾ ਜਿਹੜਾ ਅਸੀਂ 1000 ਰੁਪਈਆ ਸੀਗਾ, ਉਹਦਾ ਵੀ ਅਸੀਂ ਸ਼ਗਨ ਦੇ ਰੂਪ ਦੇ ਵਿੱਚ 1100 ਰੁਪਏ ਕਰਤਾ। ਉਸ ਤੋਂ ਇਲਾਵਾ ਜਿਹੜੀਆਂ ਹੋਰ ਵੀ ਜ਼ਰੂਰਤਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜ਼ਰੂਰਤ ਹੋਊਗੀ, ਉਹ ਸਾਰੀਆਂ ਇੱਕ ਤੋਂ ਇੱਕ ਪੂਰੀਆਂ ਕੀਤੀਆਂ ਜਾਣਗੀਆਂ। ਇਹ ਜਿਹੜੇ 13-0 ਦਾ ਨਾਰਾ ਆਮ ਆਦਮੀ ਪਾਰਟੀ ਨੇ ਲਗਾਇਆ, ਸਾਡੇ 13 ਮੈਂਬਰ ਸੰਸਦ ਦੇ ਵਿੱਚ ਜਾ ਕੇ ਜੋ ਪੰਜਾਬ ਦਾ ਰੁਕਿਆ ਹੋਇਆ ਪੈਸਾ, ਉਹ ਲੈ ਕੇ ਆਣਗੇ ਔਰ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਗੇ।
ਜਾ ਰਹੇ ਹਾਂ ਆਮ ਆਦਮੀ ਪਾਰਟੀ ਦੇ ਆਗੂ ਰਮਨ ਅਰੋੜਾ ਜੀ ਨਾਲ। ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਕੌਣ ਵੋਟਾਂ ਜਿੱਤੂਗਾ?
ਆਮ ਆਦਮੀ ਪਾਰਟੀ, ਹੋਰ ਕਿਹਨੇ ਜਿੱਤਣਾ?
ਜਿਵੇਂ ਕਿ ਚਰਨਜੀਤ ਸਿੰਘ ਚੰਨੀ ਦਾ ਬਹੁਤ ਜ਼ਿਆਦਾ ਇੱਥੇ ਰੁਝਾਨ ਦਿਖ ਰਿਹਾ ਆ, ਤੁਹਾਨੂੰ ਕੀ ਲੱਗਦਾ ਚਮਕੌਰ ਸਾਹਿਬ ਜਿਵੇਂ 122 ਕਿਲੋਮੀਟਰ ਦੂਰ ਆ, ਉਹ ਦੁਬਾਰਾ ਵਾਪਸ ਆਣਗੇ ਇੱਥੇ?
ਉਹ ਅੱਜ ਕਿੱਥੇ ਆ ਚੰਨੀ ਮਹਾਰਾਜ? ਅੱਜ ਵੀ ਤਾਂ ਉੱਥੇ ਹੀ ਆ ਰੋਪੜ ਹੀ। ਉਸ ਤੋਂ ਬਾਅਦ ਉਹ ਰੋਪੜ ਹੀ ਚੱਲ ਜਾਣਾ, ਟੈਨਸ਼ਨ ਲਓ ਤੁਸੀਂ।
ਜਿਵੇਂ ਸੁਸ਼ੀਲ ਕੁਮਾਰ ਰਿੰਕੂ ਨੇ ਪਿਛਲੇ ਸਮੇਂ ਵਿੱਚ ਆਪਣੀ ਪਾਰਟੀ ਬਦਲ ਲਈ, ਉਹਦਾ ਉਹਨਾਂ ਨੂੰ ਕਿੰਨਾ ਕੁ ਖਾਮਿਆਜ਼ਾ ਭੁਗਤਣਾ ਪਊਗਾ?
ਉਹਨੂੰ ਤੇ ਭਗਵੰਤ ਮਾਨ ਸਾਹਿਬ ਨੇ ਜਿਤਾਇਆ ਸੀ। ਅੱਜ ਉਹਦਾ ਜਿਹੜਾ ਵਹਿਮ ਆ, ਉਹ ਬਹੁਤ ਜਲਦੀ ਨਿਕਲ ਜੂਗਾ ਵੀ ਉਹ ਕਹਿ ਰਿਹਾ ਸੀ ਨਾ ਵੀ ਮੈਂ ਖੁਦ ਜਿੱਤਿਆ, ਉਹਨੂੰ ਪਤਾ ਲੱਗ ਜੂਗਾ ਵੀ ਤੂੰ ਜਿੱਤਿਆ ਨਹੀਂ ਸੀ, ਤੈਨੂੰ ਜਿਤਾਇਆ ਗਿਆ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਨੇ।
ਆਮ ਆਦਮੀ ਪਾਰਟੀ ਆਉਣ ਵਾਲੇ ਸਮੇਂ 'ਚ ਹੋਰ ਕੀ ਕੀ ਕਰੂਗੀ?
ਜੋ ਜੋ ਵਾਅਦੇ ਆਮ ਆਦਮੀ ਪਾਰਟੀ ਨੇ ਕੀਤੇ ਸੀ, ਉਹ ਤਕਰੀਬਨ ਅਸੀਂ ਪੂਰੇ ਕਰ ਚੁੱਕੇ ਹਾਂ। ਜਿਹੜਾ ਆਪਣੀਆਂ ਮਾਵਾਂ ਭੈਣਾਂ ਦਾ ਜਿਹੜਾ ਅਸੀਂ 1000 ਰੁਪਈਆ ਸੀਗਾ, ਉਹਦਾ ਵੀ ਅਸੀਂ ਸ਼ਗਨ ਦੇ ਰੂਪ ਦੇ ਵਿੱਚ 1100 ਰੁਪਏ ਕਰਤਾ। ਉਸ ਤੋਂ ਇਲਾਵਾ ਜਿਹੜੀਆਂ ਹੋਰ ਵੀ ਜ਼ਰੂਰਤਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜ਼ਰੂਰਤ ਹੋਊਗੀ, ਉਹ ਸਾਰੀਆਂ ਇੱਕ ਤੋਂ ਇੱਕ ਪੂਰੀਆਂ ਕੀਤੀਆਂ ਜਾਣਗੀਆਂ। ਇਹ ਜਿਹੜੇ 13-0 ਦਾ ਨਾਰਾ ਆਮ ਆਦਮੀ ਪਾਰਟੀ ਨੇ ਲਗਾਇਆ, ਸਾਡੇ 13 ਮੈਂਬਰ ਸੰਸਦ ਦੇ ਵਿੱਚ ਜਾ ਕੇ ਜੋ ਪੰਜਾਬ ਦਾ ਰੁਕਿਆ ਹੋਇਆ ਪੈਸਾ, ਉਹ ਲੈ ਕੇ ਆਣਗੇ ਔਰ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਗੇ।